ਲਗਾਤਾਰ ਹੋ ਰਹੀ ਬਰਸਾਤ ਤੋਂ ਬਾਅਦ ਜਿੱਥੇ ਲੋਕਾਂ ਨੂੰ ਗਰਮੀ ਤੋਂ ਥੋੜੀ ਰਾਹਤ ਮਿਲੀ ਹੈ, ਉੱਥੇ ਹੀ ਬਰਸਾਤ ਕਾਰਨ ਸਬਜ਼ੀਆਂ ਦੇ ਰੇਟਾਂ 'ਚ ਵਾਧਾ ਹੋ ਰਿਹਾ ਹੈ। ਰੇਟ ਦੁੱਗਣੇ ਤਿੱਗਣੇ ਹੋ ਗਏ ਨੇ। ਇਸ ਕਾਰਨ ਲਗਾਤਾਰ ਬਰਸਾਤ ਤੋਂ ਲੋਕ ਪਰੇਸ਼ਾਨ ਨੇ, ਕਿਉਂਕਿ ਪਹਾੜਾਂ 'ਚ ਲਗਾਤਾਰ ਬਾਰਿਸ਼ ਕਾਰਨ ਪਹਾੜਾਂ ਤੋਂ ਆਉਣ ਵਾਲੀਆਂ ਸਬਜ਼ੀਆਂ, ਫਲੀਆਂ, ਤੋਰੀ, ਪਹਾੜੀ ਕਰੇਲਾ, ਗੋਭੀ, ਮਟਰ ਆਦਿ ਦੀ ਆਮਦ ਘਟ ਗਈ ਹੈ ਤੇ ਪੰਜਾਬ ਵਿੱਚ ਬਰਸਾਤ ਤੋਂ ਬਾਅਦ ਧੁੱਪ ਚੜ੍ਹਨ ਕਾਰਨ ਹੁਮਸ ਹੋ ਜਾਂਦੀ ਹੈ, ਜਿਸ ਤੋਂ ਬਾਅਦ ਸਬਜ਼ੀਆਂ ਜਲਦੀ ਖਰਾਬ ਹੋ ਜਾਂਦੀਆਂ ਨੇ ਤੇ ਲੋਕਲ ਲੈਵਲ ਤੇ ਸਬਜ਼ੀਆਂ ਦੀ ਪੈਦਾਵਾਰ ਵੀ ਹੁਮਸ ਕਾਰਨ ਨਹੀਂ ਹੁੰਦੀ, ਜਿਸ ਕਾਰਨ ਬਰਸਾਤ ਦੇ ਦਿਨਾਂ 'ਚ ਹਰ ਸਾਲ ਸਬਜ਼ੀਆਂ ਦੇ ਰੇਟ ਵੱਧ ਜਾਂਦੇ ਨੇ। ਪਰ ਇਸ ਵਾਰ ਮੌਨਸੂਨ ਦਸ ਦਿਨ ਪਹਿਲਾਂ ਹੀ ਆਉਣ ਕਾਰਨ ਇਹ ਰੇਟ ਜਲਦੀ ਵਧਣੇ ਸ਼ੁਰੂ ਹੋ ਗਏ ਨੇ।
ਨਮਸਕਾਰ ਜੀ, ਸੋਸ਼ਲ ਵਰਕਰ। ਮੈਂ ਅੱਜ ਸਵੇਰੇ ਜਦੋਂ ਮੰਡੀ ਜਾ ਰਿਹਾ ਸੀਗਾ ਤੇ ਘਰਦਿਆਂ ਨੇ ਵੀ ਕਿਹਾ ਵੀ ਅੱਜ ਤੁਹਾਡੀ ਜ਼ਿੰਮੇਵਾਰੀ ਹੈ, ਸਬਜ਼ੀ ਲੈ ਆਓ। ਘਰਦਿਆਂ ਨੇ ਵੀ ਤਾਂ ਹੀ ਕਿਹਾ ਕਿ ਜਾ ਕੇ ਪਤਾ ਲੱਗੇ ਵੀ ਹਰ ਚੀਜ਼ ਦਾ ਰੇਟ ਕੀ ਜਾ ਰਿਹਾ ਹੈ। ਅੱਜ ਤੋਂ ਪੰਦਰਾਂ ਦਿਨ ਪਹਿਲੇ ਅਗਰ ਮੈਂ ਪਿਆਜ਼ ਲੈਣ ਗਿਆ ਸੀ, ਸਤਾਰਾਂ ਰੁਪਏ ਕਿਲੋ ਮਿਲੇ ਸੀਗੇ। ਹੁਣ ਅੱਜ ਦਾ ਰੇਟ ਜਿਹੜਾ ਵਾ ਪੈਂਤੀ ਰੁਪਏ ਕਿਲੋ ਹੈ। ਸਾਰੀ ਸਬਜ਼ੀ ਜਿਹੜੀ ਹੈ ਉਹ ਮਹਿੰਗੀ, ਦੋ ਦੋ ਤਿੰਨ ਤਿੰਨ ਗੁਣਾ ਰੇਟ ਵੱਧ ਗਿਆ ਹੋਏ ਹਨ। ਕਾਰਨ ਕਾਰਨ ਇਹੀ ਕਿ ਹਿਮਾਚਲ ਦੇ ਵਿੱਚ, ਪੰਜਾਬ ਦੇ ਵਿੱਚ, ਸਾਰੇ ਬੰਨੇ ਬਰਸਾਤ ਪੈ ਰਹੀ ਹੈ। ਬਰਸਾਤ ਦੇ ਨਾਲ ਪਾਣੀ ਪਾਣੀ ਹੋਣ ਕਰਕੇ ਖੇਤਾਂ ਦੇ ਵਿੱਚ ਵੀ, ਪਹਾੜਾਂ ਦੇ ਵਿੱਚ ਵੀ, ਪਹਾੜਾਂ ਤੋਂ ਟਰਾਂਸਪੋਰਟੇਸ਼ਨ ਦੇ ਨਾਲ ਸਬਜ਼ੀ ਪੰਜਾਬ ਦੇ ਵਿੱਚ ਨਹੀਂ ਆ ਰਹੀ ਔਰ ਜਿਹੜੀ ਸਾਡੀ ਲੋਕਲ ਸਬਜ਼ੀ ਹੈ ਉਹ ਪਾਣੀ ਦੀ ਬਰਸਾਤ ਦੇ ਨਾਲ ਮਾਰ ਮਰ ਗਈ ਹੈ ਔਰ ਸਬਜ਼ੀ ਜਿਹੜੀ ਹੈ ਮੋਸਟਲੀ ਜਿਹੜੀ ਹੈ ਖਰਾਬ ਹੋ ਗਈ ਹੈ, ਜਿਹਦੇ ਨਾਲ ਰੇਟ ਜਿਹੜੇ ਆ ਤਿੰਨ ਤਿੰਨ ਗੁਣਾ ਵੱਧ ਗਏ ਹਨ। ਔਰ ਹੁਣ ਆਮ ਲੋਕਾਂ ਦੀ ਰਸੋਈ ਦੇ ਵਿੱਚ ਮੈਂ ਤੇ ਸਾਰਿਆਂ ਨੂੰ ਇੱਕ ਬੇਨਤੀ ਕਰਦਾ, ਇਸ ਵੇਲੇ ਅੰਬ ਦਾ ਜਿਹੜਾ ਵਾ ਸੀਜ਼ਨ ਬਹੁਤ ਵਧੀਆ, ਛੋਟੇ ਅੰਬ ਜਿਹੜੇ ਆ, ਅਚਾਰੀ ਅੰਬ ਕਾਫੀ ਮਾਰਕੀਟ 'ਚ ਮੈਂ ਦੇਖ ਰਿਹਾ, ਮੰਡੀ 'ਚ ਕੈਮਰਾ ਮਾਰ ਲਓ, ਦੇਖ ਲਓ, ਕਾਫੀ ਆਏ ਹੋਏ ਨੇ। ਵੀ ਸਸਤੇ ਵੀ ਹੈਗੇ ਆ, ਅਚਾਰ ਪਾਓ। ਇਹ ਸੱਤ ਪੰਦਰਾਂ ਸੋਲਾਂ ਦਿਨ ਹੋਰ ਜਿਹੜੇ ਸੌਣ ਮਹੀਨੇ ਤੱਕ ਬਰਸਾਤਾਂ ਰੈਗੂਲਰ ਹੋਣੀਆਂ ਨੇ, ਅਚਾਰ ਨਾਲ ਪ੍ਰਸ਼ਾਦਾ ਖਾਵਾਂਗੇ ਤੇ ਪਰਿਵਾਰ ਚੱਲੇਗਾ, ਨਹੀਂ ਤੇ ਜੇ ਸਬਜ਼ੀ ਵਾਲਾ ਸਿਸਟਮ, ਜੇ ਅਸੀਂ ਕਿਲੋ ਲੈਣ ਆਉਂਦੇ ਸੀ, ਅੱਧਾ ਕਿਲੋ ਲੈਣ ਆਉਂਦੇ ਸੀ, ਹੁਣ ਤੇ ਪਾਈਆ ਦੇ ਆ ਕੇ ਬ੍ਰੇਕ ਵੱਜ ਗਈ ਹੈ।
ਸਬਜ਼ੀ ਯਕਦਮ ਮਹਿੰਗੀ ਹੋ ਗਈ ਹੈ। ਇੱਧਰ ਦੀ ਲੋਕਲ ਤੇ ਸਬਜ਼ੀ ਖਤਮ ਹੋ ਗਈ ਵੀ ਇੱਕ ਦੋ ਬਾਰਿਸ਼ ਦੇ ਨਾਲ ਹੀ। ਹੁਣ ਤੇ ਸਬਜ਼ੀ ਪਹਾੜ ਚ ਆਉਣ ਡਈ, ਉਹਦਾ ਕਰਕੇ ਸਬਜ਼ੀ ਥੋੜੀ ਮਹਿੰਗੀ, ਅੱਧੀ ਪੱਲੇ ਪੈਂਦੀ, ਅੱਧੀ ਖਰਾਬ ਨਿਕਲਦੀ ਹੈ ਤੇ ਗਾਹਕ ਨੂੰ ਇਸ ਵਾਰ ਹੈਂਡਲ ਕਰਨਾ ਬਹੁਤ ਹੀ ਮੁਸ਼ਕਿਲ ਆ। ਗਾਹਕ ਰੇਟ ਪੁੱਛ ਕੇ ਥੋੜਾ ਅੱਗੇ ਪਿੱਛੇ ਹੋ ਜਾਂਦਾ, ਯਾਰ ਇਹਦੇ ਨਾਲ ਤੇ ਦਾਲ ਚੰਗੀ ਖਾ, ਆਲੂ ਦੀ ਕੜੀ ਬਣਾ ਕੇ ਰੋਟੀ ਖਾ ਲੈਣੀ, ਟਾਈਮ ਪਾਸ ਕਰਨਾ ਬਸ। ਇਹੀ ਸਬਜ਼ੀ ਹੁਣ ਲੋਕਲ ਤਾਂ ਇੱਥੋਂ ਖਤਮ ਹੋ ਗਈ ਆ, ਪਹਾੜ 'ਚ ਸਬਜ਼ੀ ਆਉਣ ਡਈ ਹੈ। ਪਹਾੜ ਜਾਂ ਵੀ ਬਾਰਿਸ਼ਾਂ ਸ਼ੁਰੂ ਹੋਈ ਦੀਆਂ ਹੈ, ਇਸ ਕਰਕੇ ਥੋੜਾ ਫਰਕ ਪੈ ਗਿਆ ਵਾ ਰੇਟ ਦੇ ਵਿੱਚ, ਪੰਜਾਹ ਪਰਸੈਂਟ ਫਰਕ ਪਿਆ ਹੈ, ਪੰਜਾਹ ਪਰਸੈਂਟ ਫਰਕ ਪੈ ਗਿਆ। ਉਹ ਤਾਂ ਨਾਰਮਲ ਸੀਗਾ, ਉਹ ਪਹਿਲੇ ਤੇ ਪੰਜਾਹ ਪੰਜਾਹ ਰੁਪਏ ਕਿਲੋ, ਹੁਣ ਸੱਠ ਰੁਪਏ ਕਿਲੋ ਆ। ਤੇ ਗੋਭੀ ਪਹਿਲੇ ਹੈਗੀ ਪੰਜਾਹ ਚਾਲੀ ਪੰਜਾਹ ਰੁਪਏ, ਹੁਣ ਗੋਭੀ ਅੱਸੀ ਰੁਪਏ ਕਿਲੋ ਆ। ਕੀ ਆ ਰੇਟ? ਸੱਠ ਰੁਪਏ ਕਿਲੋ ਆ। ਦੋ ਚਾਰ ਦਿਨ ਦੀ ਫਰਕ ਪਿਆ। ਹਾਂਜੀ, ਦੋ ਚਾਰ ਦਿਨ। ਦੇਖੋ ਹੁਣ ਤਾਂ ਕੁਛ ਕਹਿ ਨਹੀਂ ਸਕਦੇ ਇਹਦੇ ਬਾਰੇ। ਹਾਂ, ਬਾਰਿਸ਼ਾਂ ਦੇ ਵੈਸੇ ਇੱਧਰ ਤੇ ਪੰਜਾਬ 'ਚ ਤੇ ਘਾਟਾ, ਪਹਾੜ ਜਿੱਧਰ ਲੋਕਲ ਸਬਜ਼ੀ ਆਉਂਦੀ ਆ ਉਧਰੋਂ ਤੇ ਥੋੜਾ ਫਰਕ ਪੈ ਹੀ ਜਾਣਾ ਵਾ। ਆ, ਨਾ ਮੁਸ਼ਕਲ ਆ, ਨਾ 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 ਮੁਲਕ ਨਾ। ਹਾਂਜੀ, ਹਰ ਸਾਲ ਇਦਾਂ ਹੁੰਦਾ। ਇਸ ਵਾਰ ਤਾਂ ਥੋੜਾ ਟਮਾਟਰ ਦਾ ਫਰਕ ਵਾ, ਨਹੀਂ ਤੇ ਟਮਾਟਰ ਅੱਜ ਕੱਲ ਸੌ ਇੱਕ ਸੌ ਵੀਹ ਤੱਕ ਪਹੁੰਚ ਜਾਂਦਾ ਸੀਗਾ।